ਆਪਾਂ ਅੱਜ ਆਹ ਕੂੜਾ ਦਾ ਚੁਕਵਾ ਰਹੇ ਆ, ਇਹ ਆਪਾਂ ਮਹੱਲੇ ਵਾਲਿਆਂ ਦੀ ਡਿਮਾਂਡ ਤੇ ਸੀ ਕਿ ਤੁਸੀਂ ਆਪਣੇ ਵੱਲੋਂ ਕਰਵਾ ਰਹੇ ਆ? ਤੇ
ਨਹੀਂ ਨਹੀਂ ਭਾਈ, ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਤੇ ਇਹ ਮੁਹੱਲੇ ਵਾਲਿਆਂ ਨੇ ਡਿਮਾਂਡ ਸੀਗੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਮਤਲਬ ਪ੍ਰਦੂਸ਼ਣ ਹੋਣ ਲੱਗ ਪਿਆ ਸੀਗਾ ਤੇ ਪੂਰੀ ਸੜਕ ਵੀ ਇੱਥੇ ਕਵਰ ਕਰ ਦਿੱਤੀ ਕੂੜੇ ਨਾਲ। ਇਸ ਕਰਕੇ ਮੁਹੱਲੇ ਵਾਲਿਆਂ ਨਾਲ ਰਾਤ ਨੂੰ ਲੁੱਟ ਖੋਹਾਂ ਹੁੰਦੀਆਂ ਸੀਗੀਆਂ। ਇੱਧਰੋਂ ਮਤਲਬ ਮੁਹੱਲੇ ਵਾਲੇ ਬਹੁਤ ਪਰੇਸ਼ਾਨ, ਨਾਲ ਸਮੈਲ ਆਗ ਵਗੈਰਾ ਲੱਗਦੀ ਸੀਗੀ ਤੇ ਇਹਨਾਂ ਨੇ ਡਿਮਾਂਡ ਤੇ ਹੈਗਾ, ਇਹ ਅੱਠ ਦਸ ਸਾਲਾਂ ਤੋਂ ਬਹੁਤ ਜ਼ਿਆਦਾ ਇੱਥੇ ਡੰਪ ਹੀ ਬਣ ਗਿਆ ਸੀ। ਇਸ ਕਰਕੇ ਇਹਨਾਂ ਨੇ ਡਿਮਾਂਡ। ਬਾਕੀ ਮੁਹੱਲੇ ਵਾਲਿਆਂ ਨੂੰ ਮਤਲਬ ਪੁੱਛੋ ਤੁਸੀਂ, ਇਹ ਕਿੰਨੇ ਪਰੇਸ਼ਾਨ ਹੈਗੇ ਆ।
ਤੇ ਇਹ ਹੁਣ ਇਹ ਹੁਣ ਇਹ ਹੁਣ ਆਉਣ ਵਾਲੇ ਸਮੇਂ 'ਚ ਜਿੱਦਾਂ ਇਹ ਇੱਥੇ ਕੂੜਾ ਸੁੱਟਿਆ ਜਾਊਗਾ, ਡੇਲੀ ਤੇ ਡੇਲੀ ਚੱਕਿਆ ਜਾਏਗਾ?
ਇਹ ਮਹੱਲੇ 'ਚ ਹੀ ਕੂੜਾ।
ਹਾਂਜੀ, ਅਸੀਂ ਕਾਰਪੋਰੇਸ਼ਨ ਨੂੰ ਇਹੀ ਡਿਮਾਂਡ ਕੀਤੀ ਵੀ ਰੋਜ਼ ਦੀ ਰੋਜ਼ ਮਤਲਬ ਇੱਥੇ ਸਿੱਟਣਾ ਹੀ ਮਨਾ, ਮਤਲਬ ਇੱਥੇ ਸਿੱਟਣਾ ਨਹੀਂ ਹੈਗਾ ਕੂੜਾ।
ਕੋਈ ਠੀਕ ਆ।
ਹਾਂਜੀ।
ਤੇ ਇੱਥੇ ਹੁਣ ਤੁਸੀਂ ਕੀ ਬਣਾ ਰਹੇ ਹੋ ਇਸ ਤੋਂ ਬਾਅਦ?
ਇੱਥੇ ਦੇਖਦੇ ਹਾਂ ਹੁਣ ਪਾਰਕ ਜਾਂ ਕੋਈ ਮਤਲਬ ਚੀਜ਼ ਬਣਾਵਾਂਗੇ ਇੱਥੇ, ਸਫਾਈ ਜਿੱਦਾਂ ਰਹੇ ਉਹਦੇ ਨਾਲ।
ਠੀਕ, thank you.
ਤੇ ਸਾਡੀ ਸਾਰੀ ਟੀਮ, ਸਫਾਈ ਕਰਮਚਾਰੀ, ਸਾਡੇ ਮੇਟ ਜਿਹੜਾ ਹੈਗਾ ਵਾ, ਅੱਜ ਅਸੀਂ ਕੰਮ ਕਰ ਰਹੇ ਹਾਂ ਇੱਥੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਕਿ ਕਿਰਪਾ ਕਰਕੇ ਜਿਹੜਾ ਕੂੜਾ ਵਾ ਇੱਥੇ ਨਾ ਸਿੱਟਿਆ ਜਾਵੇ। ਕੂੜਾ ਜਿਹੜਾ ਹੈਗਾ ਵਾ ਗਿੱਲਾ ਅਲੱਗ, ਸੁੱਕਾ ਅਲੱਗ ਕਰਿਆ ਜਾਵੇ, ਇੱਥੇ ਕੂੜਾ ਨਾ ਸਿੱਟਿਆ ਜਾਵੇ। ਜੇਕਰ ਫਿਰ ਵੀ ਕੋਈ ਰੇੜਾ ਜਾਂ ਕੋਈ ਰਾਤ ਨੂੰ ਵਹੀਕਲ, ਸਾਨੂੰ ਪਤਾ ਲੱਗਿਆ ਮਹੱਲਾ ਨਿਵਾਸੀਆਂ ਤੋਂ ਕਿ ਇੱਥੇ ਰਾਤ ਨੂੰ ਕਾਫੀ ਵਹੀਕਲ ਜਿਹੜਾ ਹੈਗਾ ਵਾ ਇੱਥੇ ਆਉਂਦੇ ਹੈਗੇ, ਪ੍ਰਾਈਵੇਟ ਵਹੀਕਲ, ਜੋ ਅਸੀਂ ਕਤੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜੇਕਰ ਕੋਈ ਵੀ ਰੇੜਾ ਜਾਂ ਕੋਈ ਪ੍ਰਾਈਵੇਟ ਵਹੀਕਲ ਰਾਤ ਨੂੰ ਇੱਥੇ ਕੂੜਾ ਸਿੱਟਦੇ ਫੜ ਲਿਆ, ਅਸੀਂ ਉਹ ਅਸੀਂ ਉਹਦਾ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਜੋ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਫਾਈਨ ਜਿਹੜੇ ਹੈਗੇ ਆ ਉਹ ਵੀ ਅਸੀਂ ਕਰਾਂਗੇ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਹੱਲਾ ਨਿਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਕਿ ਕਿਰਪਾ ਕਰਕੇ ਜਿਹੜਾ ਹੈਗਾ ਵਾ ਇੱਥੇ ਕੂੜਾ ਨਾ ਸਿੱਟਿਆ ਜਾਵੇ। ਅਸੀਂ ਫਗਵਾੜਾ ਨਗਰ ਨਿਗਮ ਹਮੇਸ਼ਾ ਜਿਹੜਾ ਹੈਗਾ ਵਾ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਾਂ। ਸਾਡੇ ਮੁਲਾਜ਼ਮ ਬੜੇ ਤਨ ਮਨ ਨਾਲ ਜਿਹੜਾ ਹੈਗਾ ਵਾ ਆਪਣੀ ਡਿਊਟੀ ਨਿਭਾ ਰਹੇ ਆ ਤੇ ਅਸੀਂ ਤੁਹਾਨੂੰ ਵੀ ਅਪੀਲ ਕਰਾਂਗੇ ਮਹੱਲਾ ਨਿਵਾਸੀਆਂ ਨੂੰ ਕਿ ਵੀ ਇੱਥੇ ਕੂੜਾ ਨਾ ਸਿੱਟੋ। ਅਸੀਂ ਨਗਰ ਨਿਗਮ ਫਗਵਾੜਾ ਦੇ ਸਮੂਹ ਸ਼ਹਿਰ ਨਿਵਾਸੀਆਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਾਂ। ਧੰਨਵਾਦ ਜੀ।
Thank you sir. ਜਿਹੜਾ ਭਾਜੀ ਅੱਜ ਜਿਹੜੀ ਮੁਹਿੰਮ ਚਲਾਈ ਗਈ ਆ ਸਫਾਈ ਵਾਸਤੇ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਇਹਦੇ ਬਾਰੇ ਤਾਂ ਜੀ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਕਵਰੇਜ ਕਰਨ ਆਏ ਆ।
ਤੇ ਸਾਨਾ ਵੱਡਾ ਮਸਲਾ ਜੀ ਇਹ ਅੱਜ ਦਾ ਨਹੀਂ ਹੈ, ਨੌ ਦਸ ਸਾਲ ਹੋ ਗਏ ਪਿਛਲੇ, ਤੇ ਲਗਾਤਾਰ ਲੋਕਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ ਛੱਬੀ ਨੰਬਰ ਵਾਰਡ ਤੋਂ ਵੀ, ਸਤਾਈ ਨੰਬਰ ਵਾਰਡ ਤੋਂ ਵੀ। ਅਸੀਂ ਐਪਲੀਕੇਸ਼ਨ ਦਿੱਤੀ ਮਹੱਲਾ ਵਾਸੀਆਂ ਵੱਲੋਂ ਸਾਨੂੰ ਆਈ ਤੇ ਅਸੀਂ ਐਪਲੀਕੇਸ਼ਨ ਦਿੱਤੀ ਆ ਕਮਿਸ਼ਨਰ ਮੈਡਮ ਨੂੰ, ਤੇ ਉਹਨਾਂ ਨੇ ਪੂਰੀ ਟੀਮ ਜਿਹੜੀ ਆ ਸਫਾਈ ਸਫਾਈ ਸੇਵਕ ਤੋਂ ਲੈ ਕੇ ਆਪਣੇ ਸਾਡੇ ਸੇਵਕ ਰਾਮ ਜੀ ਖੜੇ ਆ, ਇਹਨਾਂ ਦਾ ਬਹੁਤ ਵੱਡਾ ਸਹਿ- ਸਹਿਯੋਗ ਆ ਤੇ ਕਮਿਸ਼ਨਰ ਮੈਡਮ ਦਾ ਸਹਿਯੋਗ ਆ। ਇਹਨਾਂ ਨੇ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਇੱਕ ਵਾਰੀ ਕਹਿਣ ਤੇ ਸਾਰੀ ਇਹ ਜਿਹੜੀ ਆ ਡੰਪ ਭਰਾਏ ਆ ਤੇ ਟ- ਮਤਲਬ ਕਿ ਟਰਾਲੇ ਟਰਾਲੇ ਭਰ ਕੇ ਅਸੀਂ ਭੇਜ ਚੁੱਕੇ ਆ। ਬਾਕੀ ਜੀ ਰਹੀ ਆ ਇੱਥੇ ਅਸੀਂ ਪਾਰਕ ਬਣਾਉਣਾ ਚਾਹੁੰਦੇ ਆ ਵੀ ਲਗਾਤਾਰ ਜਿਹੜਾ ਲੋਕਾਂ ਦਾ ਕੂੜਾ ਸਿੱਟਣਾ ਇੱਥੇ ਮਨਾ ਹੈ। ਅਸੀਂ ਕਹਿ ਰਹੇ ਹਾਂ ਲੋਕਾਂ ਨੂੰ, ਬਾਰ-ਬਾਰ ਮਿਹਨਤ ਕਰ ਰਹੇ ਹਾਂ, ਮੁਹੱਲਾ ਵਾਸੀਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਜਿਹੜਾ ਸਫਾਈ ਦਾ ਜਿਹੜਾ ਆ ਆਪਾਂ ਵੀ ਕੁਛ ਧਿਆਨ ਰੱਖੀਏ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਬਣਦੀ ਆ। ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਹੀਂ, ਸਾਡੀ ਆਪਣੀ ਵੀ ਜ਼ਿੰਮੇਵਾਰੀ ਆ ਕਿ ਆਪਾਂ ਆਪਣੇ ਮੁਹੱਲੇ ਨੂੰ ਜਾਂ ਆਪਣੇ ਆਂਢ ਗੁਆਂਢ ਨੂੰ ਕਿੱਦਾਂ ਸਾਫ਼ ਸੁਥਰਾ ਰੱਖਣਾ ਹੈ।
ਇਹ ਸਾਰੇ ਕਲੋਨੀ ਵਾਲੇ ਸੱਟਦੇ ਕਿ ਬਾਹਰੋਂ ਵੀ ਆਉਂਦਾ ਕੂੜਾ ਸੱਟਣ?
ਬਾਹਰੋਂ ਆਂਦਾ ਜੀ, ਸ਼ੇਖਪੁਰੀ ਤੋਂ, ਕਿਰਪਾ ਨਗਰ ਤੋਂ, ਓਂਕਾਰ ਨਗਰ ਤੋਂ। ਹੁਣ ਤਾਂ ਪੈਲਸਾਂ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਟਰਾਲੀਆਂ ਆਉਂਦੀਆਂ ਸੀ ਤੇ ਅਸੀਂ ਕਮਿਸ਼ਨਰ ਮੈਡਮ ਨੂੰ ਵੀ ਰਿਕੁਐਸਟ ਕੀਤੀ ਸੀ ਤੇ ਸੇਵਕ ਰਾਮ ਜੀ ਆਪਣੇ ਖੜੇ ਆ ਤੇ ਉਹਨਾਂ ਦੇ ਕਹਿਣ ਤੇ ਹੁਣ ਅਸੀਂ ਜਿੰਨਾ ਵੀ ਹੈਗਾ ਆਪਣੀ ਗੇਟ ਲਵਾਵਾਂਗੇ ਤੇ ਆਪਣਾ ਸਫਾਈ ਦਾ ਅਸੀਂ ਮੁਹੱਲਾ ਵਾਸੀਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇੱਥੇ ਮੁਹੱਲੇ ਤੋਂ ਜਿਹੜਾ ਗੰਦ ਆਉਂਦਾ ਉਹ ਨਹੀਂ ਸਿੱਟਣਾ।
ਅੱਛਾ, ਦੁਬਾਰਾ ਹੁਣ ਦੁਬਾਰਾ ਤਾਂ ਨੀ ਕੂੜਾ ਸੱਟ ਹੋ ਗਿਆ ਇੱਥੇ ਦੁਬਾਰਾ?
ਨਹੀਂ ਜੀ, ਦੇਖੋ ਜੀ, ਕੋਸ਼ਿਸ਼ ਤਾਂ ਹੈਗੀ ਆ ਸਾਡਾ, ਅਸੀਂ ਵੀ ਜਿੰਨਾ ਵੀ ਹੈਗਾ ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਸਿਕਿਉਰਿਟੀ ਰੱਖਣ ਦੀ ਵੀ ਇੱਥੇ ਕੂੜਾ ਨਾ ਸਿੱਟਿਆ ਜਾਵੇ।